ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੂਨ ਮਹੀਨੇ ਦੀਆਂ ਪੈਨਸ਼ਨਾਂ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਆਉਂਦੇ ਦਿਨਾਂ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਸਕਦੀਆਂ ਨੇ ਤੇ ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਈਆਂ ਨੇ ਜਾਂ ਬਿੱਲ ਪਾਸ ਹੋਏ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਜੂਨ ਮਹੀਨੇ ਦੀ ਜੇਕਰ ਆਪਾਂ ਪੈਨਸ਼ਨ ਦੀ ਗੱਲ ਕਰਦੇ ਹਾਂ ਜੀ, ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਦਿਵਿਆਂਗ ਪੈਨਸ਼ਨਾਂ, ਯਾਨੀ ਕਿ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹ ਲਾਭਪਾਤਰੀ ਨੇ, ਉਹਨਾਂ ਨੂੰ ਪੈਨਸ਼ਨਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ? ਪਟਿਆਲਾ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ ਔਰ ਮਾਨਸਾ ਜ਼ਿਲ੍ਹਾ। ਇਹਨਾਂ ਚਾਰੇ ਜ਼ਿਲ੍ਹਿਆਂ ਦੇ ਸਾਡੇ ਜਿਹੜੇ ਦਿਵਿਆਂਗ ਭੈਣ ਭਰਾ ਨੇ, ਉਹ ਸਾਨੂੰ ਮੈਸੇਜ ਕਰਦੇ ਨੇ। ਜਿਨ੍ਹਾਂ ਦੇ ਨਹੀਂ ਆਈ ਪੈਨਸ਼ਨ, ਤੁਸੀਂ ਖਾਤਾ ਚੈੱਕ ਕਰ ਸਕਦੇ ਆ ਅਤੇ ਤੁਹਾਡੀ ਪੈਨਸ਼ਨ ਆ ਚੁੱਕੀ ਹੋਏਗੀ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਲਗਭਗ ਸਾਰੇ ਲਾਭਪਾਤਰੀਆਂ ਨੂੰ ਪੈਨਸ਼ਨਾਂ ਜਿਹੜੀਆਂ ਨੇ, ਉਹ ਅਦਾਇਗੀ ਜਿਹੜੀ ਆ ਪੈਨਸ਼ਨਾਂ ਦੀ ਕਰ ਦਿੱਤੀ ਗਈ ਹੈ। ਅਤੇ ਦੂਜੀਆਂ ਬੁਢਾਪਾ ਪੈਨਸ਼ਨਾਂ ਵੀ ਔਰ ਵਿਧਵਾ ਪੈਨਸ਼ਨਾਂ, ਜਿਹੜੀਆਂ ਭੈਣਾਂ ਦੇ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਵੀ ਅਦਾਇਗੀ ਲਗਭਗ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਨੇ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ। ਜੇਕਰ ਕਿਸੇ ਦੀਆਂ ਰਹਿੰਦੀਆਂ ਨੇ ਪੈਨਸ਼ਨਾਂ, ਤਾਂ ਉਹ ਕੁਛ 2-3 ਦਿਨ ਇੰਤਜ਼ਾਰ ਕਰ ਲੈਣ ਅਤੇ ਤੁਹਾਡੀਆਂ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਪੈ ਜਾਣਗੀਆਂ। ਸੋ ਸਾਨੂੰ ਹਲਕੇ ਵਾਈਜ਼ ਕਈ ਲੋਕ ਸਾਨੂੰ ਕਮੈਂਟ ਕਰਦੇ ਨੇ ਸਾਡੇ ਸਰੋਤੇ, ਅਤੇ ਜੇਕਰ ਇੱਕ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਪੈਂਦੀ ਹੈ ਤਾਂ ਉਹ ਸਮਝ ਲਓ ਕਿ ਉਹ ਸਾਰੇ ਹਲਕਿਆਂ ਦੇ ਵਿੱਚ ਪੈਨਸ਼ਨ ਪੈ ਜਾਂਦੀ ਹੈ, ਉਸ ਜ਼ਿਲ੍ਹੇ ਦੇ ਵਿੱਚ ਜਿਹੜੇ ਹਲਕੇ ਆਉਂਦੇ ਨੇ। ਸੋ ਅੱਜ ਤੁਹਾਨੂੰ ਅਸੀਂ ਹਲਕੇ ਵਾਈਜ਼ ਵੀ ਜਿਹੜੀ ਅਪਡੇਟ ਦੇ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ, ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਹਲਕੇ ਹੈਗੇ ਆ, ਭੀਖੀ, ਬੁਢਲਾਡਾ, ਝੁਨੀਰ ਅਤੇ ਸਰਦੂਲਗੜ੍ਹ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ ਜੀ। ਬੁਢਾਪਾ, ਦਿਵਿਆਂਗ, ਵਿਧਵਾ ਪੈਨਸ਼ਨਾਂ ਵੀ ਲਗਭਗ ਅਦਾਇਗੀ ਜਿਹੜੀ ਆ ਹੋ ਚੁੱਕੀ ਹੈ। ਦੂਜੇ ਪਾਸੇ ਫਿਰ ਜਿਹੜਾ ਨੰਬਰ ਆਉਂਦਾ ਜੀ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ। ਇਸ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਭੀਖੀਵਿੰਡ, ਖੇਮਕਰਨ, ਸ਼੍ਰੀ ਖਡੂਰ ਸਾਹਿਬ, ਚੋਹਲਾ ਸਾਹਿਬ, ਨੌਸ਼ਹਿਰਾ ਪੰਨੂਆਂ, ਪੱਟੀ ਅਤੇ ਵਲਟੋਹਾ, ਇਹਨਾਂ ਹਲਕਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ। ਜਿਹੜੇ ਸਾਡੇ ਸਰੋਤੇ ਇਹਨਾਂ ਹਲਕਿਆਂ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ, ਤੁਹਾਡੀ ਪੈਨਸ਼ਨ ਹੈ ਤੁਹਾਡੇ ਖਾਤੇ ਦੇ ਵਿੱਚ ਆ ਚੁੱਕੀ ਹੋਵੇਗੀ, ਤੁਸੀਂ ਚੈੱਕ ਆਊਟ ਕਰ ਸਕਦੇ ਆ। ਫਿਰ ਹੁਸ਼ਿਆਰਪੁਰ ਜ਼ਿਲ੍ਹਾ ਜੀ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਵੰਡੀਆਂ ਜਾ ਚੁੱਕੀਆਂ ਨੇ ਅਤੇ ਮੁਕੇਰੀਆਂ, ਸ਼ਾਮ 84, ਗੜ੍ਹਸ਼ੰਕਰ, ਟਾਂਡਾ ਉੜਮੁੜ, ਦਸੂਹਾ ਅਤੇ ਚੱਬੇਵਾਲ, ਹੁਸ਼ਿਆਰਪੁਰ ਦਿਹਾਤੀ ਹਲਕਾ, ਇਹਨਾਂ ਖੇਤਰਾਂ ਦੇ ਵਿੱਚ ਵੀ ਪੈਨਸ਼ਨਾਂ ਦੀ ਜਿਹੜੀ ਅਦਾਇਗੀ ਹੈ ਉਹ ਹੋ ਚੁੱਕੀ ਹੈ। ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਜੀ। ਪਟਿਆਲੇ ਜ਼ਿਲ੍ਹੇ ਦੇ ਵਿੱਚ ਸੁਨਾਮ, ਘਨੌਰ, ਸਨੌਰ, ਸਮਾਣਾ, ਸ਼ੁਤਰਾਣਾ, ਰਾਜਪੁਰਾ, ਨਾਭਾ, ਪਟਿਆਲਾ ਸ਼ਹਿਰੀ ਅਤੇ ਪਟਿਆਲਾ ਦਿਹਾਤੀ ਦੇ ਵਿੱਚ ਵੀ ਜਿਹੜੀਆਂ ਪੈਨਸ਼ਨਾਂ ਨੇ ਵੰਡੀਆਂ ਜਾ ਚੁੱਕੀਆਂ ਨੇ। ਸੋ ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਸਰੋਤੇ ਨੇ, ਸਾਡੇ ਲਾਭਪਾਤਰੀ ਨੇ, ਸਾਡੇ ਬਜ਼ੁਰਗ ਦਿਵਿਆਂਗ ਭੈਣ ਭਰਾ ਜਾਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਪੈਨਸ਼ਨ ਹੈ, ਉਹ ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਬਿਲੋਂਗ ਕਰਦੇ ਨੇ ਅਤੇ ਉਹਨਾਂ ਨੂੰ ਪੈਨਸ਼ਨਾਂ ਦਾ ਇੱਥੇ ਦੱਸ ਦਈਏ ਅਸੀਂ ਕਿ ਪੈਨਸ਼ਨਾਂ ਵੰਡੀਆਂ ਜਾ ਚੁੱਕੀਆਂ ਨੇ। ਅਤੇ ਤੁਸੀਂ ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਤੁਸੀਂ ਆਪਣੇ ਡਾਕੂਮੈਂਟ ਜਾ ਕੇ ਅਪਡੇਟ ਕਰ ਲਓ ਬੈਂਕ ਦੇ ਵਿੱਚ, ਪੈਨਸ਼ਨ ਤੁਹਾਡੀ ਆ ਜਾਏਗੀ ਖਾਤੇ ਦੇ ਵਿੱਚ। ਦੂਜੇ ਨੰਬਰ 'ਤੇ ਹੁਣ ਗੱਲ ਕਰਾਂਗੇ, ਅੱਜ 11 ਜੂਨ ਦਾ ਦਿਨ ਹੋ ਚੱਲਿਆ ਜੀ, ਆਥਣ ਦੇ ਲਗਭਗ 6, 6:30 ਵੱਜ ਰਹੇ ਨੇ। ਹੁਣ ਤੱਕ ਦੀ ਜੋ ਸਾਨੂੰ ਅਪਡੇਟ ਮਿਲ ਰਹੀ ਆ ਪੈਨਸ਼ਨਾਂ ਦੇ ਰਿਲੇਟਡ ਕਿ ਅੱਜ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਨਹੀਂ ਹੋਏ। ਇਹਨਾਂ ਜ਼ਿਲ੍ਹਿਆਂ ਨੂੰ ਛੱਡ ਕੇ ਜਿਹੜੇ ਹੋਰ ਜ਼ਿਲ੍ਹੇ ਨੇ, ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਦੇ ਬਿੱਲ ਪਾਸ ਨਾ ਹੋਣ ਦੀ ਸਾਨੂੰ ਅਪਡੇਟ ਹੈ। ਕੱਲ੍ਹ ਜੇਕਰ ਬਿੱਲ ਪਾਸ ਹੋ ਜਾਂਦੇ ਨੇ, ਜਿਹੜੇ ਤਾਂ ਛੋਟੇ ਜ਼ਿਲ੍ਹੇ ਆ ਫਾਜ਼ਿਲਕਾ, ਮਾਨਸਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਜਾਂਦੇ ਨੇ ਤਾਂ ਪਰਸੋਂ ਚੌਥੇ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਵੰਡੀਆਂ ਜਾ ਸਕਦੀਆਂ ਨੇ। ਦੂਜੇ ਪਾਸੇ ਤੁਹਾਨੂੰ ਅਸੀਂ ਕੱਲ੍ਹ ਦੱਸ ਚੁੱਕੇ ਹਾਂ ਕਿ ਪੰਜਾਬ ਸਰਕਾਰ ਹੈ ਜਿਹੜੀ ਵਿੱਤੀ ਸੰਕਟ ਦੇ ਨਾਲ ਜੂਝ ਰਹੀ ਹੈ।
ਅਤੇ ਉਹਦੇ ਲਈ ਜਿਹੜਾ ਆ ਲੋਨ ਵੀ ਚੱਕਿਆ, ਕਰਜ਼ਾ ਚੱਕਿਆ ਪੰਜਾਬ ਸਰਕਾਰ ਨੇ, ਅਤੇ ਉਹ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ ਵੰਡੀਆਂ ਜਾਣਗੀਆਂ, ਫੰਡ ਵੰਡੇ ਜਾਣਗੇ ਅਤੇ ਜਿਹੜੀਆਂ ਪੈਨਸ਼ਨਾਂ ਨੇ, ਪੈਨਸ਼ਨਾਂ ਦਾ ਕੰਮ ਵੀ ਚੱਲੇਗਾ। ਪੈਨਸ਼ਨਾਂ ਜਿਹੜੀਆਂ ਨੇ ਵੰਡੀਆਂ ਜਾਣਗੀਆਂ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਲਗਭਗ ਸਾਰੇ ਲਾਭਪਾਤਰੀਆਂ ਨੂੰ। ਇਸ ਲਈ ਹੁਣ ਇਹਦੇ ਵਿੱਚ ਦੇਰੀ ਹੋ ਸਕਦੀ ਹੈ ਕਿਉਂਕਿ ਵਿੱਤੀ ਸੰਕਟ ਚੱਲ ਰਿਹਾ ਅਤੇ ਆਉਂਦੇ 5-7 ਦਿਨਾਂ ਦੇ ਵਿੱਚ ਪੈਨਸ਼ਨਾਂ ਦਾ ਕੰਮ ਥੋੜ੍ਹਾ ਹੁਣ ਡਿਲੇ ਹੋ ਸਕਦਾ। ਜਿਵੇਂ ਜਿਵੇਂ ਬਿੱਲ ਪਾਸ ਹੋਣਗੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਤੁਹਾਨੂੰ ਅਸੀਂ ਅਪਡੇਟ ਜਿਹੜੀ ਆ ਕਰਦੇ ਰਵਾਂਗੇ। ਅਤੇ ਅੱਜ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਨਹੀਂ ਹੋਏ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਦਾ ਕੰਮ ਹੋ ਚੁੱਕਿਆ ਪੂਰਾ, ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਦੋਂ ਬਿੱਲ ਪਾਸ ਹੋਣਗੇ, ਤੁਹਾਨੂੰ ਲਿਖਤੀ ਤੌਰ 'ਤੇ ਅਸੀਂ ਪੋਸਟ ਪਾ ਕੇ ਅਪਡੇਟ ਕਰ ਦਿਆਂਗੇ। 2500 ਪੈਨਸ਼ਨ ਦੀ ਗੱਲ ਹੈ ਜੀ, 2500 ਪੈਨਸ਼ਨ ਦੀ ਹਜੇ ਕੋਈ ਅਪਡੇਟ ਨਹੀਂ ਹੈ। 1500 ਰੁਪਈਆ ਪੈਨਸ਼ਨਾਂ ਪੈ ਰਹੀਆਂ ਨੇ, 1500 ਰੁਪਈਆ ਪੈਨਸ਼ਨਾਂ ਪੈਣਗੀਆਂ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ, ਜਿਹੜੀ ਕਿ ਦਿਵਿਆਂਗ ਭੈਣ ਭਰਾਵਾਂ ਦੇ ਹੱਕਾਂ ਲਈ ਲੜਦੀ ਹੈ ਅਤੇ ਉਹਨਾਂ ਦੇ ਹੱਕਾਂ 'ਤੇ ਜਿਹੜੀ ਆ ਖੜ੍ਹੀ ਹੁੰਦੀ ਹੈ ਅਤੇ ਉਹਨਾਂ ਦੇ ਜਿਹੜੀ ਆ ਮੰਗਾਂ ਦੀ ਜਿਹੜੀ ਅੱਗੇ ਸਰਕਾਰ ਤੱਕ ਪਹੁੰਚਾਉਂਦੀ ਹੈ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿਹੜੀ ਐਸੋਸੀਏਸ਼ਨ ਹੈ, ਸੋ ਇਹਨਾਂ ਨੇ ਆਪਣਾ ਮੰਗ ਪੱਤਰ ਸੌਂਪਿਆ ਸੀ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਪੈਨਸ਼ਨਾਂ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਜਾਵੇ। ਅਤੇ ਉਹਦੇ ਵਿੱਚ ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਤੁਹਾਨੂੰ ਪੱਤਰ ਸਾਂਝਾ ਕਰ ਦਿੰਦੇ ਹਾਂ ਤੁਹਾਡੇ ਨਾਲ, ਕਿਉਂਕਿ 2500 ਕਮੈਂਟ ਸਾਨੂੰ ਕਾਫੀ ਆਉਂਦੇ ਨੇ ਸਰੋਤਿਆਂ ਦੇ ਕਿ 2500 ਬਾਰੇ ਕੀ ਅਪਡੇਟ ਹੈ। 2500 ਬਾਰੇ ਅਪਡੇਟ ਇਹ ਹੈ ਜੀ, ਜਿਹੜਾ ਪੱਤਰ ਇਹਨਾਂ ਨੇ ਜਾਰੀ ਕੀਤਾ ਸੀ ਐਸੋਸੀਏਸ਼ਨ ਨੇ ਪੰਜਾਬ ਸਰਕਾਰ ਨੂੰ, ਜਿਹੜਾ ਆਪਣਾ ਸੌਂਪਿਆ ਸੀ ਮੰਗ ਪੱਤਰ, ਉਹਦੇ ਰਿਲੇਟਡ ਪੰਜਾਬ ਸਰਕਾਰ ਨੇ ਵੀ ਇੱਕ ਪੱਤਰ ਜਾਰੀ ਕੀਤਾ ਸੀ 2023 ਦੇ ਵਿੱਚ। 2500 ਮੰਗ ਬਾਰੇ ਪੰਜਾਬ ਸਰਕਾਰ ਦਾ ਕੀ ਕਹਿਣਾ ਸੀ, ਤੁਸੀਂ ਇਹ 'ਚ ਪੜ੍ਹ ਸਕਦੇ ਆ। ਪੰਜਾਬ ਸਰਕਾਰ ਵੱਲੋਂ ਦਿਵਿਆਂਗ ਵਿਅਕਤੀਆਂ ਨੂੰ 1500 ਰੁਪਈਏ ਪ੍ਰਤੀ ਮਹੀਨਾ ਜਿਹੜੀ ਆ ਪੈਨਸ਼ਨ ਦਿੱਤੀ ਜਾ ਰਹੀ ਆ, ਅਦਾਇਗੀ ਕੀਤੀ ਜਾ ਰਹੀ ਆ। ਸੋ ਇਹਨੂੰ ਵਧਾ ਕੇ 2500 ਰੁਪਈਏ ਕਰਨ ਸੰਬੰਧੀ ਜਿਹੜਾ ਫੈਸਲਾ ਹੈ ਉਹ ਵਿਚਾਰ ਅਧੀਨ ਹੈ ਸਰਕਾਰ ਦੇ। ਅਤੇ ਇਸ ਤੋਂ ਇਲਾਵਾ ਜਿਹੜੇ ਪੈਨਸ਼ਨ 40% ਦਿਵਿਆਂਗਤਾ ਤੋਂ ਸ਼ੁਰੂ ਕਰਨ ਦਾ ਜਿਹੜਾ ਮਸਲਾ ਹੈ ਉਹ ਵੀ ਪੋਲਿਸੀ ਮੈਟਰ ਹੈ, ਯਾਨੀ ਕਿ 40% ਤੋਂ ਇਹ ਮੰਗ ਰੱਖੀ ਗਈ ਸੀ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਵੱਲੋਂ ਕਿ ਜਿਹੜੀਆਂ ਪੈਨਸ਼ਨਾਂ ਨੇ ਉਹ 40% ਤੋਂ ਸ਼ੁਰੂ ਕੀਤੀਆਂ ਜਾਣ, ਅਤੇ ਇਹ ਵੀ ਵਿਚਾਰ ਅਧੀਨ ਹੈ। ਇਸ ਤੋਂ ਬਾਅਦ ਕੋਈ 2500 ਦੀ ਗੱਲ ਨਹੀਂ ਹੋਈ। ਹਾਲਾਂਕਿ ਮੰਗਾਂ ਕਾਫੀ ਜਿਹੜੀਆਂ ਵੱਖ ਵੱਖ ਸਮੇਂ ਦੇ ਵਿੱਚ ਮੀਟਿੰਗਾਂ ਹੋਈਆਂ, ਮੰਗਾਂ ਮਨਾਉਣ ਲਈ ਮੰਗ ਪੱਤਰ ਦਿੱਤੇ ਗਏ, ਪਰ ਹਾਲੇ ਤੱਕ 2500 ਦੀ ਕੋਈ ਗੱਲ ਨਹੀਂ ਹੈ। ਸਿੱਧੀ ਤੁਹਾਨੂੰ ਸਟੀਕ ਅਪਡੇਟ ਦਿੰਦੇ ਹਾਂ, ਗੱਲ ਘੁਮਾ ਫਿਰਾ ਕੇ ਬਿਲਕੁਲ ਨਹੀਂ ਕਰਨੀ। 1500 ਰੁਪਈਆ ਪੈਨਸ਼ਨ ਆਉਣੀ ਹੈ, ਹਾਲਾਂਕਿ ਇਹ ਵਿਚਾਰ ਅਧੀਨ ਹੈ ਸਰਕਾਰ ਦੇ, ਅਤੇ ਇੱਦਾਂ ਦੀ ਕੋਈ ਅਪਡੇਟਸ ਹਾਲੇ ਤੱਕ ਨਹੀਂ ਹੈ ਕਿ 2500 ਪੈਨਸ਼ਨ ਕੀਤੀ ਜਾ ਰਹੀ ਹੈ। ਸੋ ਇਹ ਹੈ ਜੀ ਕਹਾਣੀ 2500 ਦੀ। ਹਾਲਾਂਕਿ ਦਿਵਿਆਂਗ ਐਸੋਸੀਏਸ਼ਨ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਨੇ ਇਹ ਕਿਹਾ ਸੀ ਕਿ 5000 ਰੁਪਈਆ ਜਿਹੜੀ ਆ ਪੈਨਸ਼ਨ ਕੀਤੀ ਜਾਵੇ, ਸਕਰੀਨ 'ਤੇ ਤੁਸੀਂ ਦੇਖ ਸਕਦੇ ਆ। ਅਤੇ ਇਹ ਮੰਗ ਰੱਖੀ ਸੀ ਕਿ 1500 ਤੋਂ ਵਧਾ ਕੇ 5000 ਕੀਤੀ ਜਾਵੇ, ਤਾਂ ਕਿ ਜਿਹੜੇ ਗੁਜ਼ਰ ਬਸਰ ਹੈ ਇਹਨਾਂ ਦੀ, ਜਿਹੜਾ ਇਹਨਾਂ ਦਾ ਪਰਿਵਾਰ ਚੱਲਦਾ, ਇਹਨਾਂ ਦੇ ਖਰਚੇ ਚੱਲਦੇ ਨੇ, ਉਹ ਜਿਹੜੇ ਆ ਸੌਖੇ ਹੋ ਸਕਣ ਇਹ ਵਰਗ ਦੇ ਲੋਕ ਜਿਹੜੇ ਦਿਵਿਆਂਗ ਭੈਣ ਭਰਾ ਨੇ। ਸੋ ਇਹ ਜੀ ਸਾਰੀ ਕਹਾਣੀ। ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਪੈਣਗੀਆਂ, ਬਿੱਲ ਪਾਸ ਹੋਣਗੇ, ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ। 1500 ਰੁਪਈਆ ਪੈਨਸ਼ਨ ਆਉਣੀ ਹੈ ਅਤੇ ਇਹ ਅਸੀਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਅਤੇ ਹੁਣ ਵੀ ਕਹਾਂਗੇ। ਜਦੋਂ 2500 ਦੀ ਗੱਲ ਹੋਏਗੀ, ਤੁਹਾਨੂੰ ਅਪਡੇਟ ਮਿਲ ਜਾਏਗੀ। ਧੰਨਵਾਦ।